ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਕਿੱਥੋਂ ਆਏ ਤੁਸੀਂ?
ਟੋਡਰਪੁਰ ਤੋਂ ਆਏ ਜੀ ਅਸੀਂ।
ਅੱਛਾ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੀ ਰੀੜ੍ਹ ਦੀ ਹੱਡੀ ਦੇ ਵਿੱਚ ਪ੍ਰੋਬਲਮ ਸੀ।
ਅੱਛਾ ਜੀ।
ਬਹੁਤ ਜ਼ਿਆਦਾ ਦਰਦ ਸੀ।
ਠੀਕ ਹੈ।
ਮੈਂ ਕਾਫੀ ਜਗ੍ਹਾ ਤੋਂ ਦਵਾਈਆਂ ਖਾਧੀਆਂ, ਦਵਾਈਆਂ ਖਾ ਖਾ ਕੇ ਮੈਂ ਜਾਣੀ ਥੱਕ ਚੁੱਕਿਆ ਸੀ। ਹੁਣ ਮੈਂ ਘਰੇ ਰਹਿੰਦਾ ਸੀ, ਦਵਾਈਆਂ ਖਾਣੀਆਂ ਵੀ ਛੱਡਤੀਆਂ ਸੀ ਵੀ ਮੈਨੂੰ ਕੋਈ ਫਰਕ ਨਹੀਂ ਕਿਤੇ ਪਿਆ। ਤਾਂ ਮੇਰੇ ਗੁਆਂਢੀਆਂ ਨੇ ਮੈਨੂੰ ਦੱਸਿਆ ਵੀ ਤੁਸੀਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਜਾਓ ਵੀ ਉੱਥੇ ਤੁਹਾਡਾ ਇਲਾਜ ਹੋ ਸਕਦਾ। ਮੈਂ ਇੱਥੇ ਇੱਕੋ ਵਾਰੀ ਆ ਕੇ ਦਵਾਈ ਲਈ ਹੈ।
ਅੱਛਾ ਜੀ।
ਇਹ ਸਤਿਗੁਰ ਦੀ ਕਿਰਪਾ ਦੇ ਨਾਲ ਮੈਂ ਇਸ ਵੇਲੇ ਠੀਕ ਹਾਂ। ਮੇਰੇ ਰੀੜ੍ਹ ਦੀ ਹੱਡੀ ਦੇ ਵਿੱਚ ਕਰੰਟ ਪੈਂਦਾ ਸੀ, ਜਿੱਦਾਂ ਅਸਮਾਨੀ ਬਿਜਲੀ ਅਹ, ਕਰਦੀ ਹੈ, ਇਸ ਤਰ੍ਹਾਂ ਮੇਰੇ ਕਰੰਟ ਪੈਂਦਾ ਸੀ। ਮੈਂ ਕਈ ਵਾਰੀ ਡਿੱਗ ਵੀ ਜਾਂਦਾ ਸੀ, ਪਰ ਮੈਂ ਇੰਨੀ ਦਵਾਈ ਖਾਣ ਦੇ ਨਾਲ ਹੀ ਮੈਨੂੰ ਇਸ ਵੇਲੇ ਨੱਬੇ ਪਰਸੈਂਟ ਜਿਹੜਾ ਫਰਕ ਹੈ। ਮੈਂ ਬੜਾ ਸੋਹਣਾ ਸਹੀ ਆਪਣੇ ਆਪ ਨੂੰ।
ਅੱਛਾ ਜੀ, ਪਹਿਲਾਂ ਦਵਾਈ ਤੁਸੀਂ ਕਿੱਥੋਂ ਕਿੱਥੋਂ ਖਾਧੀ ਹੈ ਜੀ?
ਮੈਂ ਪਠਾਨਕੋਟ ਤੋਂ ਵੀ ਖਾਧੀ, ਜਲੰਧਰ ਤੋਂ ਵੀ ਖਾਧੀ, ਤਲਵਾੜਾ, ਮੁਕੇਰੀਆਂ, ਦਸੂਹਾ, ਸਾਰੇ ਖਾਧੀ ਦਵਾਈ। ਮੈਂ ਜਿੱਧਰ ਜਿੱਧਰ ਸਰਵਿਸ ਕਰਦਾ, ਜਿੱਥੇ ਜਿੱਥੇ ਮੈਨੂੰ ਕਿਸੇ ਨੇ ਦੱਸਿਆ, ਮੈਂ ਸਾਰੀ ਜਗ੍ਹਾ ਦਵਾਈ ਖਾਧੀ ਹੈ।
ਅੱਛਾ।
ਮੈਨੂੰ ਕਿਤੇ ਫਰਕ ਨਹੀਂ ਪਿਆ ਜੀ।
ਠੀਕ ਹੈ, ਇੱਥੋਂ ਤੋਂ
ਹੁਣ ਮੈਂ ਇੱਥੇ ਆਇਆ ਤਾਂ ਇੱਥੇ ਮੈਨੂੰ ਮੈਂ ਚਾਰ ਦਿਨ ਦੀ ਦਵਾਈ ਇਹਨਾਂ ਨੇ ਮੈਨੂੰ ਦਿੱਤੀ, ਪਰ ਉਹਦੇ ਵਿੱਚੋਂ ਵੀ ਮੈਂ ਦੋ ਦਿਨ ਹੀ ਖਾਧੀ, ਮੈਂ ਬਿਲਕੁਲ ਹੀ ਠੀਕ ਹੋ ਗਿਆ। ਦੋ ਦਿਨ ਦੀ ਦਵਾਈ ਮੇਰੇ ਕੋਲ ਹਾਲੇ ਵੀ ਪਈ ਹੈ। ਹਾਂਜੀ, ਸਟੰਟ ਵੀ ਮੇਰੇ ਪਏ ਆ ਚਾਰ। ਇਸੇ ਦਰਦ ਕਰਕੇ ਸਟੰਟ ਵੀ ਡਾਕਟਰ ਨੇ ਮੇਰੇ ਪਾ ਦਿੱਤੇ, ਪਰ ਮੈਨੂੰ ਦਰਦ ਤੋਂ ਆਰਾਮ ਨਹੀਂ ਸੀ, ਪਰ ਇੱਥੇ ਆ ਕੇ ਮੈਨੂੰ ਦਰਦ ਤੋਂ ਆਰਾਮ ਮਿਲਿਆ।
ਠੀਕ ਹੈ ਜੀ, ਧੰਨਵਾਦ ਤੁਹਾਡਾ।